ਹੋ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਮੰਮੀ ਦਾ ਜਨਮ ਦਿਨ ਹੈ ਤੇ ਅਸੀਂ ਹੁਣ ਤਿਆਰੀਆਂ ਕਰਨ ਲੱਗੇ ਹੋਏ ਆ। ਕੋਮਲ ਹੁਣ ਗੁਬਾਰੇ ਫੁਲਾਉਣ ਲੱਗੀ ਆ, ਇੱਕ ਮੇਰੇ ਹੱਥ 'ਚ ਆ, ਇੱਕ ਕੋਮਲ ਦੇ ਹੱਥ 'ਚ ਆ। ਅੱਧੀ ਡੈਕੋਰੇਸ਼ਨ ਆਪਾਂ ਕਰਤੀ, ਮੰਮੀ ਹੋਣਾਂ ਨੇ ਕੇਕ ਲਿਆਂਦਾ ਆ। ਗੁਬਾਰੇ 'ਚ ਵੀ ਆਪਾਂ ਪਾਤੀ ਟੌਫੀਆਂ।
ਪਾਤੀ ਤੋਂ।
ਤੁਸੀਂ ਕੁਝ ਕਹਿਣਾ ਚਾਹੋਗੇ?
ਇਹ ਦਿਲ ਵਾਲਾ ਖੁੱਲਾ ਰਹੀ ਹੈ। ਇਹ ਦਿਲ ਵਾਲੇ हैं, दिल वाले दुल्हनिया ले जाएंगे।
ਇੱਥੇ Happy birthday ਲਿਖਿਆ ਆ। ਅੱਜ ਅਸੀਂ ਥੋੜਾ ਵੱਡਾ ਲਿਆਂਦਾ, ਇਹ ਕੋਮਲ ਨੇ ਫੁਲਾ ਕੇ ਰੱਖਤਾ ਸੀ ਮੇਰੇ ਆਉਣ ਤੋਂ ਪਹਿਲਾਂ ਹੀ।
ਇਹ ਬੜੇ ਭਲਾ ਹੋਰ।
ਹੁਣ ਆਪਾਂ ਡੇ ਲਾਉਂਦੇ ਆ ਉਹਦੇ ਵਿੱਚ ਚੇਪੀ ਨਾਲ। ਐਤਕੀ ਅਸੀਂ ਡਿਫਰੈਂਟ ਟਾਈਪ ਦਾ ਕੇਕ ਲਿਆਂਦਾ, ਤੁਹਾਨੂੰ ਦਿਖਾਉਂਦੇ ਆ। ਐਤਕੀ ਆਪਾਂ ਡਿਫਰੈਂਟ ਕਲਰ ਦਾ ਜਾਂ ਫਿਰ ਡਿਫਰੈਂਟ ਤਰ੍ਹਾਂ ਦਾ ਕੇਕ ਲਿਆਂਦਾ, ਤੁਹਾਨੂੰ ਦੱਸਾਂਗੇ ਉਹ ਕਿਵੇਂ ਦਾ, ਕਿੰਨੇ ਦਾ ਉਹ ਆ।
ਅੱਜ ਸਾਡੇ
ਤੇ ਉਹ ਐ- ਐਤਕੀ ਆਪਾਂ ਛੋਟਾ ਹੀ ਲਿਆਂਦਾ ਕਿਉਂਕਿ ਐਤਕੀ ਆਪਣੇ ਘਰ 'ਚ ਇੰਨੇ ਬੰਦੇ ਹੈ ਨਹੀਂ। ਮੇਰੀ ਭੈਣ ਸਿੰਮੂ ਉਹ ਟ੍ਰਿਪ ਤੇ ਗਈ ਹੋਈ ਹੈ।
ਕੋਮਲ ਗੁਬਾਰਾ ਲਾ ਰਹੀ ਆ ਵੀ, ਇੱਧਰ ਡੇ ਲਾ ਰਹੀ ਆ।
ਇੰਨਾ ਬਹੁਤ।
ਹਾਂ, ਲਾਓ ਬਹੁਤ। ਉਧਰ ਛੋਟੇ ਛੋਟੇ ਲਾਤੇ ਨਾ ਦਿਲ।
ਉਧਰ ਪਿਆ ਦੂਏ ਪਾਸੇ।
ਦਿਲਾਂ ਦਾ ਬੁੱਥਾ ਥੱਲੇ ਰੱਖੀਦਾ ਹੁੰਦਾ, ਤੁਸੀਂ ਉੱਪਰ ਨੂੰ ਚੱਕਦਾ। ਚੱਲ ਕੋਈ ਨਾ, ਚੱਲਣ ਦੇ।
ਦਿਲ ਤੈਨੂੰ ਠੀਕ ਲੱਗਦਾ।
ਹਾਂ ਵੀ ਕੋਮਲ ਨੇ ਟੌਫੀਆਂ ਵਿੱਚ ਪਾਤੀਆਂ।
ਐਵੇਂ ਹੁੰਦੇ ਨੇ ਦਿਲ ਦੀ ਲੈਬ।
ਇਹ ਮੇਰੇ ਆਉਣ ਤੋਂ ਪਹਿਲਾਂ ਸਭ ਕੁਝ ਕੱਟ ਲਿਆ।
ਹੁਣ ਕੋਮਲ ਪੱਖੇ ਤੱਕ ਕਿਵੇਂ ਪਹੁੰਚੂਗੀ? ਅੱਜ ਘੋੜੀ ਵੀ ਨਹੀਂ ਕਰਾਂ ਹੈਗੀ। ਇਹ ਵੀ ਚੈਲੰਜ ਆ ਬਾਈ ਅੱਜ। ਦੇਖਦੇ ਹਾਂ ਹੁਣ ਕਿਆ ਕਰਦੀ ਆ, ਕਿਆ ਜੁਗਤ ਲੜਾਉਂਦੀ ਆ।
ਚੱਕਰ ਇਹ ਮੈਨੂੰ ਚੱਕ ਲੈਂਦੇ ਥੱਲੇ ਪਤਾ
ਖੁਸ਼ੀ ਵੀ ਟਿੱਡੀ ਜੀ ਆ ਸਾਡੀ ਕੋਮਲ, ਮਾੜੀ ਜੀ ਹੈਗੀ ਆ। ਇਹ ਲੱਤਾਂ ਪਾਈ ਇਹਨੇ ਬੈਂਚ ਦਾ ਸਹਾਰਾ। ਟੈਂ ਟੈਂ ਟੈਂ, ਹਜੇ ਵੀ ਨਹੀਂ ਹੱਥ ਪਹੁੰਚਿਆ।
ਐ।
ਹੁਣ ਕੀ ਕਰੂੰਗੀ
ਉਹ ਗਿਰ ਗਿਆ, ਹੈਪੀ ਗਿਰ ਗਿਆ ਹੈਪੀ।
ਖੁਸ਼ੀ? ਕੋਮਲ ਤੇਰਾ ਔਖਾ ਹੈ। ਇੱਧਰ ਲੈ ਭਾਈ, ਇਹਨਾਂ ਦੀ ਡੈਕੋਰੇਸ਼ਨ ਪਹਿਲਾਂ ਹੀ ਕਰਦੀ ਵਧੀਆ।
ਨਹੀਂ ਯਾਰ, ਮੈਂ ਦੁੱਧ ਰੱਖ ਲਿਆਂਦੀ।
ਤੇਗੂ ਵੀ ਆ ਗਿਆ।
ਟੋਫੀਆਂ ਵੀ ਪਾਤੀਆਂ।
ਹਾਂ, ਫੁੱਲ ਤਿਆਰੀ ਚੱਲ ਰਹੀ ਹੈ, ਫੁੱਲ ਤਿਆਰੀ।
ਤੂੰ ਹੀ ਲੇਟ ਆ।
ਹੂੰ
देखो चेहरे पर नूर, बर्थडे आज इनका।
ਨੂਰ, ਨੂਰ ਦੇਖੋ।
ਆ ਮੇਰਾ ਭਾਈ।
ਇੱਕ ਹੋਰ ਟੇਪ ਵਾਲੇ।
ਹੁਣ ਕੌਣ ਲਾਊਗੀ ਉੱਤੇ ਗੁਬਾਰਾ?
ਪਹਿਲਾਂ ਸੈਂਟਰ ਚ ਫੜਾਓ ਵੀ ਇਹਨੂੰ। ਆਹ ਕੁਰਸੀ ਫੜ ਕੇ ਰੱਖੋ ਨਾਲ।
ਫੜੀ ਹੋਈ ਆ।
ਹੁਣ ਕਿੱਥੇ ਮੰਮੀ ਦਾ ਮੰਮੀ ਦਾ ਫੋਨ ਕਿੱਥੇ ਪਾਪਾ ਜੀ?
ਧਿਆਨ ਨਾਲ, ਧਿਆਨ ਨਾਲ, ਪੱਖਾ ਨਾ ਗੇਰਦੀ ਸਾਡਾ।
ਟੇਪ ਦੋ ਛੇਤੀ ਹੋਰ।
ਆ
ਲੈਣੀ ਟੇਪ ਵੱਢ ਕੇ ਦੇ ਇਹਨੂੰ।
ਲੰਬੀ ਜੀ ਤੋੜ ਦੇ।
ਲੈ ਤੇ।
ਬਸ ਇਹ ਤਾਂ ਕਾਗਜ਼ ਵਰਗੀ ਉਹ ਐ, ਐਂ ਟੁੱਟ ਜਾਣੀ। ਤੇ ਫੜ। ਅੱਜ ਆਪਾਂ ਡਾਕਟਰ ਟੇਪ ਯੂਜ਼ ਕਰ ਰਹੇ ਹਾਂ ਕਿਉਂਕਿ ਦੂਈ ਟੇਪ ਆਪਾਂ ਲਿਆਣੀ ਭੁੱਲ ਗਏ।
ਹੈਲੋ ਹੁਲੋ ਕਰਦੇ।
ਹੁਣ ਹੋ ਗਿਆ।
ਲੋ ਵੀ, ਡੈਡੀ ਵੀ ਤਿਆਰ ਹੋ ਕੇ ਆ ਗਿਆ।
ਦੋਏ ਪੇਜ ਤੇ।
ਸਾਡਾ ਵੀ ਤਿਆਰ।
Happy birthday to you. Happy birthday to you. Happy birthday to you.
ਚਾਰ ਸਾਲ ਤੱਕ ਮਰ ਜੂ।
ਚਲੋ ਮਾਰ ਦੋ ਤਾੜੀ ਤੂੜੀਆਂ ਤਾਂ ਮਾਰੋ।
ਇਧਰ ਦੇਖੋ
ਲਾਈਫ ਪੂਰੀ ਲਾਦੀ। Happy birthday to you, my mother.
ਦੇਖੋ ਬਈ ਹੁਣ ਸਾਰੇ ਇੱਧਰ ਨੂੰ।
ਆਰਾਮ ਨਾਲ, ਆਰਾਮ ਨਾਲ।
ਬਸ ਬਸ, ਇਹਨੂੰ ਪਰੇ ਕਰ ਦੇ ਪੁੱਤ।
ਮੈਂ ਕੈਂਡਲ ਸਟਾਰਟ ਤੇ ਕਰ
ਕਿਉਂ ਖਿਲਾਉਣਾ ਨਹੀਂ?
ਨਾ, ਇਹ ਬਾਅਦ ਚ।
ਇਹਨੂੰ ਉਰੇ ਰੱਖੋ, ਲਾਈਕ ਸਬਸਕ੍ਰਾਈਬ।
ਚੱਲ ਪਾ ਹੁਣ ਤੂੰ।
ਤੇਗੂ, ਤੂੰ ਕੀ ਗਿਫਟ ਦਿੱਤਾ ਮੰਮੀ ਨੂੰ?
ਕਿਉਂ ਖਾ ਕੋਲ?
ਮੈਂ ਤਾਂ ਫੋਟੋ ਹੀ ਕਰ ਰਹੀ ਹਾਂ, ਚੱਲ ਕੋਈ ਨਾ।
ਬਸ ਆਈ ਇੱਕ ਨਹੀਂ ਦੇ ਦੇ, ਚਮਚੇ ਹੀ ਦੇ ਦੇ। ਹਾਂ।
ਉਹਦਾ ਮਾੜਾ ਜਿਹਾ ਮੂੰਹ ਲਾ ਲਿਆ ਕਰ ਬਸ।
ਨਹੀਂ ਦੇਖ ਤੇਰੇ ਨਾਲ ਕਿੰਨਾ ਪਿਆਰ ਆ ਬੱਬੂ ਚਾਚੀ ਦਾ।
ਬਸ ਠੀਕ ਆ।
ਹੈ ਮੰਮੀ?
ਚਲਾਉਂਦੀ ਆ ਹੈ।
ਹੈ ਮੰਮੀ, ਮੈਂ ਕਿਹਾ ਬੱਬੂ ਚਾਚੀ ਨੂੰ ਦੇਖ ਤੇਰੇ ਨਾਲ ਕਿੰਨਾ ਪਿਆਰ ਆ।
ਮੈਂ ਵੀ ਜੀ।
ਹਾਂਜੀ। ਇੱਧਰ ਦੇ।
ਪਕੜਾ ਪਕੜਾ।
ਚੱਲ ਕੋਣੀ।
ਚਲ ਜੀ।
ਆ ਦੇਖੋ।
ਮੈਂ ਉਹਨੂੰ ਦੁਬਾਰਾ ਖਿੱਚ ਲਿਆ ਮੈਨੂੰ ਤਾਂ।
ਆਇਆ ਤੂੰ ਵੀ।
ਚੱਲ ਕੋਣੀ ਤੂੰ ਜਾਂਦੀ।
ਉਹ ਡੈਡੀ ਵੀਡੀਓ ਬਣਾ ਰਿਹਾ, ਇੱਧਰ ਫੋਟੋ ਖਿੱਚ ਹੋ ਰਹੀ ਹੈ।
Happy birthday.
ਇਹ ਤਾਂ ਫੁੱਫੜ ਦਰਵਾਜ਼ੇ ਬਣਾਉਣ ਲੱਗਿਆ ਆਲੀ ਹੋਣੀ। ਬੈਟਰੀ ਡਾਊਨ।
ਹਟਦਾ ਨਹੀਂ ਵੀ ਆ, ਹਟਦਾ ਨਹੀਂ ਹਟਦਾ ਨਹੀਂ। ਮੈਂ ਠੰਡੇ ਠੰਡੇ ਹੱਥ ਲਾਉਂਦੇ ਹੋਏ।
ਆ ਫੜ ਫੋਨ ਤਾਂ ਫੜੋ ਕੋਈ।
ਲੈ ਮੈਂ ਫੜਾ ਦਿੰਦੀ।
ਤੇ ਕੋਣੀ ਕੱਟ ਲੈਂਦੀ, ਖੜ ਜਾ।
ਜਿਹਨੂੰ ਗਾਣਾ ਕੱਢ ਇੱਧਰ ਦੇਖੋ ਮੇਰੇ ਕੰਨੀ।
ਮੈਂ ਰੈਡੀ।
ਗਏ ਤਿੰਨੇ। ਚਲੋ ਚਲੋ, ਕੋ ਵੀ ਪਰੇ ਹੋ, ਇੱਟੀ ਪਰੇ ਹੋ।
ਸਾਰੇ ਭੈਣ ਚੋ ਮੇਰਾ ਭੂਤ ਬਣਾਇਆ।
ਖੜ ਜਾ, ਫੋਟੋ ਖਿੱਚਣੀ ਦੁਕਾਨ ਦੀ ਖੜ ਜਾ, ਖੜ ਜਾ, ਬੈਠੇ ਇੱਕਣੇ ਬੈਠੇ ਬੈਠੋ, ਯਾਦਗਾਰ ਹੁੰਦੀ ਹੈ। ਬੈਠੀ ਆ, ਬੈਠੇ ਇੱਕਣੇ ਬੈਠੋ, ਦੇਖੋ।
ਆਪਾਂ ਕੇਕ ਨਾਲ ਬਰਗਰ ਲਿਆਂਦੇ ਆ, ਹੁਣ ਸਾਰਿਆਂ ਨੂੰ ਪਾ ਕੇ ਦਿੰਦੇ ਆ।
ਲਿਖ ਕੇ ਭੇਜਿਆ ਲੀਫ ਲਈ ਲਈ ਆ।
ਲੋ ਜੀ, ਕੇਕ ਆਪਾਂ ਕੱਟ ਲਿਆ ਏ। ਹੁਣ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਮਿਲਾਂਗੇ। ਅਹ ਮੇਰੀ ਭੈਣ ਅੱਜ ਹੈ ਨਹੀਂ, ਉਹਦੇ ਬਿਨਾਂ ਜੀ ਨਾ ਨਹੀਂ ਲੱਗ ਰਿਹਾ ਸਾਡਾ। ਲੱਗ ਰਿਹਾ ਤੁਹਾਡਾ ਜੀ? ਥੋੜਾ ਲੱਗਦਾ। ਅ- ਮੈਂ ਉਹਦੇ ਵਾਸਤੇ ਟੌਫੀ ਰੱਖਿਆ, ਉਹਦੇ ਵਾਸਤੇ ਆਪਾਂ ਖਾਣ ਨੂੰ ਸਮਾਨ ਰੱਖ ਦਿੱਤਾ ਹੈ। ਜਦੋਂ ਆਊਗੀ, ਬਾਰਾਂ ਇੱਕ ਵਜੇ ਆ ਜਾਣਾ ਉਹਦੇ ਅੱਜ, ਫਿਰ ਆਪਾਂ ਉਹਨੂੰ ਦੇ ਦਾਂਗੇ। ਤੁਸੀਂ ਹੁਣ ਵਲੌਗ ਨੂੰ ਲਾਈਕ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ, ਹਾਂਜੀ, ਚਲੋ ਜੀ।
ਸ਼ੇਅਰ ਕਰਨਾ ਹੈ, ਕਮੈਂਟ ਕਰਨਾ ਹੈ।